ਇਹ ਜਿਹੜੇ ਅੱਜ ਦੇ ਪੜ੍ਹੇ ਲਿਖੇ ਕਹਿੰਦੇ ਨਾ, ਉਹਨਾਂ ਨੂੰ ਸਮਝ ਤੇ ਇਤਨੀ ਹੈ ਨਹੀਂ, ਗੁਸਤਾਖੀ ਮਾਫ, ਕੋਈ ਮੱਕਾ ਨਹੀਂ ਘੁੰਮਿਆ, ਕੋਈ ਪੰਜਾ ਨਹੀਂ ਲੱਗਿਆ। ਇਹ ਸਿਰਫ ਉਹੀ ਲੋਕ ਕਹਿੰਦੇ ਨੇ ਜਿਹੜੇ ਅਜੇ ਅਧਿਆਤਮਕ ਬਲ ਦੇ ਨਾ ਗਿਆਤਾ ਨੇ ਤੇ ਨਾ ਸਮਝ ਹੈ। ਇਹ ਤੇ ਇੱਕ ਬਲ ਹੈ, ਇਹ ਤੇ ਇੱਕ ਸ਼ਕਤੀ ਹੈ। ਦਸ ਬੁਰੇ ਮਨੁੱਖ ਬੈਠੇ ਹੋਵਨ, ਬੁਰੀਆਂ ਲਹਿਰਾਂ ਛੋੜਦੇ ਨੇ ਉੱਥੇ, ਬੁਰੀਆਂ ਤਰੰਗਾਂ। ਉੱਥੇ ਇੱਕ ਨੇਕ ਮਨੁੱਖ ਵੀ ਆਣ ਕੇ ਬੈਠੇਗਾ, ਬੁਰਾਈ ਦੀਆਂ ਲਹਿਰਾਂ 'ਚ ਫਸ ਜਾਏਗਾ, ਫਸ ਜਾਏਗਾ। ਔਰ ਉੱਥੇ ਇੱਕ ਬੁਰਾ ਮਨੁੱਖ ਬੈਠਾ ਤੇ ਜਿਸ ਨੇ ਛੋਟੀ ਬੁਰਾਈ ਕਰਨੀ ਸੀ, ਬਹੁਤ ਵੱਡੀ ਬੁਰਾਈ ਕਰੇਗਾ। ਕਿਉਂ? ਬੁਰੇ ਮਨੁੱਖਾਂ ਦੀਆਂ ਲਹਿਰਾਂ ਵੀ ਉਸ ਨੂੰ ਮਦਦ ਦੇਣਗੀਆਂ, ਪ੍ਰੇਰਣਾ ਕਰਨਗੀਆਂ। ਇੱਕ ਨੇਕ ਮਨੁੱਖ, ਸਤਸੰਗੀ ਮਨੁੱਖ ਦਸ ਗੁਰਮੁਖਾਂ ਦੀ ਮਹਿਫਿਲ ਦੇ ਚ ਆਣ ਕੇ ਬੈਠਾ ਹੈ ਤੇ ਉੱਥੇ ਤੇ ਨਿਰਮਲ ਤਰੰਗਾਂ ਸਨ, ਚੰਗੀਆਂ ਤਰੰਗਾਂ ਸਨ, ਤੇ ਉਹ ਖੁਦ ਵੀ ਗੁਰਮੁਖ ਸੀ। ਉਹ ਛੋਟਾ ਜਿਹਾ ਨੇਕ ਕੰਮ ਕਰਨਾ ਚਾਹੇਗਾ, ਬਹੁਤ ਵੱਡਾ ਉਸ ਕੋਲ ਹੋ ਜਾਏਗਾ, ਬਹੁਤ ਵੱਡਾ ਹੋ ਜਾਏਗਾ। ਇੱਕ ਬੁਰਾ ਮਨੁੱਖ ਜੋ ਰੋਜ਼-ਰੋਜ਼ ਬੁਰੀ ਸੋਹਬਤ ਦੇ ਚ ਬੈਠਦਾ ਹੈ, ਇੱਕ ਛੋਟੀ ਜਿਹਾ ਬੁਰਾਈ ਕਰਨਾ ਚਾਹੇਗਾ, ਉਹਦੇ ਕੋਲ ਵੱਡੀ ਹੋ ਜਾਏਗੀ, ਵੱਡੀ ਹੋ ਜਾਏਗੀ। ਅੱਜ ਤੱਕ ਅਦਾਲਤਾਂ ਵਿੱਚ ਕਾਤਲਾਂ ਨੇ ਇਹ ਆਖਿਆ ਹੈ, ਕਤਲ ਕਰਨਾ ਨਹੀਂ ਚਾਹੁੰਦੇ ਸੀ, ਹੋ ਗਿਆ। ਉਹਨੂੰ ਡਾਂਟਣਾ ਹੀ ਸੀ, ਸਿਰਫ ਇੱਕ ਦੋ ਗਾਲਾਂ ਹੀ ਕੱਢਣੀਆਂ ਸਨ, ਪਰ ਕੀ ਕਰੀਏ, ਕਤਲ ਹੋ ਗਿਆ। ਅੱਜ ਤੱਕ ਅਦਾਲਤਾਂ ਕਹਿੰਦੀਆਂ ਰਹੀਆਂ ਇਹ ਝੂਠ ਬੋਲਦੇ ਨੇ, ਝੂਠ ਬੋਲਦੇ ਨੇ। ਹੁਣ ਮਨੋਚਿੰਤਕ ਅੱਗੇ ਆਏ ਨੇ, ਉਹ ਕਹਿੰਦੇ ਨੇ ਸੱਤਰ ਫੀਸਦੀ ਕਾਤਲ ਕਾਤਲ ਨਹੀਂ ਹੁੰਦੇ, ਵੇਗ ਦੇ ਚ ਆ ਕੇ ਹੋ ਜਾਂਦਾ, ਨਹੀਂ ਹੁੰਦੇ। ਕਤਲ ਕਰਨਾ ਨਹੀਂ ਚਾਹੁੰਦੇ ਸਨ, ਉਹਨੂੰ ਜਾਨੋਂ ਮਾਰਨਾ ਨਹੀਂ ਚਾਹੁੰਦੇ ਸਨ, ਸਿਰਫ ਗਾਲ ਕੱਢਣੀ ਸੀ ਜਾਂ ਇੱਕ ਥੱਪੜ ਮਾਰਨਾ ਸੀ, ਇਤਨੀ ਬੁਰਾਈ ਕੋਲ ਸੀ, ਪਰ ਬੁਰੀ ਸੁਸਾਇਟੀ ਦੇ ਵਿੱਚ ਬੈਠਣ ਕਰਕੇ ਬੁਰੀ ਤਰੰਗਾਂ ਦੇ ਪ੍ਰਭਾਵ ਆ ਕੇ ਇੱਕ ਛੋਟੀ ਜਿਹਾ ਬੁਰਾਈ ਵੱਡੀ ਬੁਰਾਈ ਕਰ ਬੈਠਾ। ਇੱਕ ਨੇਕ ਮਨੁੱਖ ਛੋਟਾ ਜਿਹਾ ਨੇਕ ਕੰਮ ਕਰਨਾ ਚਾਹੁੰਦਾ ਹੈ, ਪਰ ਜੇ ਸਤਸੰਗ ਦੇ ਵਿੱਚ ਬੈਠਾ ਹੈ ਰੋਜ਼-ਰੋਜ਼, ਚੰਗੀਆਂ ਲਹਿਰਾਂ ਇਤਨੀਆਂ ਪ੍ਰਭਾਵਿਤ ਕਰ ਦੇਣਗੀਆਂ, ਇਤਨੀ ਸਮਰੱਥਾ ਦੇਣਗੀਆਂ, ਉਹ ਖੁਦ ਹੈਰਾਨ ਹੋਵੇਗਾ, ਨਿੱਕਾ ਜਿਹਾ ਮੈਂ ਕੰਮ ਕਰਨਾ ਚਾਹੁੰਦਾ ਸੀ, ਇਤਨਾ ਵੱਡਾ ਹੋ ਗਿਆ ਮੇਰੇ ਕੋਲ। ਅੱਜ ਤੱਕ ਦੇ ਮਹਾਂਪੁਰਸ਼ਾਂ ਦਾ ਇਹ ਅਨੁਭਵ ਹੈ, ਇੰਨਾ ਵੱਡਾ ਕੰਮ ਅਸੀਂ ਕਰਨਾ ਨਹੀਂ ਸੀ, ਹੋ ਗਿਆ, ਹੋ ਗਿਆ। ਜਦ ਬਹੁਤ ਵੱਡਾ ਬ੍ਰਹਮ ਭੋਜ ਵੀ ਹੋ ਗਿਆ, ਸਤਸੰਗ ਵੀ ਹੋ ਗਿਆ, ਤੇ ਸਾਰੇ ਲੋਕ ਧੰਨ ਕਬੀਰ ਧੰਨ ਕਬੀਰ ਕਹਿਣ ਲੱਗੇ, ਤੋ ਕਬੀਰ ਨੇ ਐਲਾਨੀਆ ਕਹਿ ਦਿੱਤਾ, ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਮੈਂ ਨਹੀਂ ਕਰ ਸਕਦਾ, ਇਹ ਮੇਰੀ ਹਿੰਮਤ ਨਹੀਂ ਹੈ, ਇਹ ਮੇਰੀ ਸਮਰੱਥਾ ਹੀ ਨਹੀਂ ਹੈ, ਪਤਾ ਨਹੀਂ ਕੀ ਗੈਬੀ ਸ਼ਕਤੀ ਨੇ ਕਰ ਦਿੱਤਾ ਹੈ, ਇਹ ਉਸੇ ਦਾ ਕਰਿਸ਼ਮਾ ਹੈ। ਇੱਕ ਨਿੱਕਾ ਹੀ ਕੰਮ ਕਰਨਾ ਚਾਹੁੰਦਾ ਸੀ, ਇਤਨਾ ਵੱਡਾ ਕੰਮ ਹੋ ਗਿਆ। ਨੇਕ ਸ਼ਕਤੀਆਂ ਮਦਦ ਕਰਦੀਆਂ ਨੇ। ਅੰਦਰ ਬੁਰਾਈ ਚੱਲ ਰਹੀ ਹੈ, ਯਕੀਨ ਜਾਣੋ ਬੁਰੀ ਸ਼ਕਤੀਆਂ ਉਹਦੇ ਆਲੇ ਦੁਆਲੇ ਮੰਡਲਾਣਗੀਆਂ ਔਰ ਉਹਦੇ ਕੋਲ ਬਹੁਤ ਵੱਡੀ ਗਲਤੀ ਹੋ ਜਾਏਗੀ। ਨੇਕ ਕੰਮ ਕਰਨਾ ਚਾਹੁੰਦਾ ਹੈ ਤਾਂ ਨੇਕ ਲਹਿਰਾਂ ਉਹਦੇ ਆਲੇ ਦੁਆਲੇ ਮੰਡਲਾਣਗੀਆਂ। ਸੰਸਾਰ ਭਰਿਆ ਪਿਆ ਇਹਨਾਂ ਲਹਿਰਾਂ ਨਾਲ, ਹਰ ਮਨੁੱਖ ਆਪਣਾ ਔਰਾ ਛੱਡਦਾ, ਹਰ ਮਨੁੱਖ ਆਪਣੀ ਆਭਾ ਛੱਡਦਾ।